ਸਾਡੇ ਕੋਲ ਜਿਹੜਾ ਫਸਟ ਫੇਜ਼ ਹੈ, ਉਹਦੇ ਵਿੱਚ ਪੰਜਾਬ ਦੇ ਵਿੱਚ ਹੀ ਪੈਰਾਮਿਲਟਰੀ ਦੀ ਕੰਪਨੀਆਂ ਆ ਗਈਆਂ ਨੇ, ਜਿਹਦੇ ਵਿੱਚੋਂ ਕਿ ਇੱਕ ਕੰਪਨੀ ਬੀਐਸਐਫ ਦੀ ਸਾਨੂੰ ਵੀ ਮੋਗੇ ਜ਼ਿਲ੍ਹੇ ਦੇ ਵਿੱਚ ਅਲਾਟ ਹੋਈ ਹੈ। ਅੱਜ ਆਪਣਾ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਅਤੇ ਇਸ ਤੋਂ ਇਲਾਵਾ ਜਿਹੜਾ ਅੱਜ ਸ਼ਿਵਰਾਤਰੀ ਦਾ ਪਰਵ ਹੈਗਾ, ਉਹਦੇ ਸੰਬੰਧ ਦੇ ਵਿੱਚ ਅੱਜ ਫਲੈਗ ਮਾਰਚ ਪੂਰੇ ਜ਼ਿਲ੍ਹੇ ਦੇ ਵਿੱਚ ਕੀਤੇ ਜਾ ਰਹੇ ਨੇ। ਪੈਰਾਮਿਲਟਰੀ ਦੀ ਕੰਪਨੀ ਅਤੇ ਸਾਡਾ ਜਿਹੜਾ ਆਪਣੀ ਲੋਕਲ ਪੁਲਿਸ ਹੈ, ਇਹਨਾਂ ਦੋਨਾਂ ਵੱਲੋਂ ਸਾਂਝੇ ਤੌਰ ਦੇ ਉੱਪਰ ਅੱਜ ਫਲੈਗ ਮਾਰਚਸ ਕੀਤੇ ਜਾ ਰਹੇ ਨੇ।
ਸਰ, ਅੱਗੇ ਵੀ ਕੰਟੀਨਿਊਸਲੀ ਚੱਲਦੇ ਰਹਿਣਗੇ?
ਇਹ ਕੰਟੀਨਿਊ ਕਰਦੇ ਰਹਿਣਗੇ। ਹੁਣ ਫਲੈਗ ਮਾਰਚਸ ਔਰ ਨਾਕਾਬੰਦੀ ਜਿਹੜੀ ਹੈ ਕੰਟੀਨਿਊਸਲੀ ਹੁਣ ਚੱਲੇਗੀ ਆਪਣੇ ਜਦ ਤੱਕ ਇਲੈਕਸ਼ਨ ਦਾ ਸਮਾਂ, ਇਲੈਕਸ਼ਨ ਨਹੀਂ ਹੋ ਰਿਹਾ।
सर, लोगों को क्या मैसेज देना चाहोगे आप?
ਮੇਰਾ ਰਿਕੁਐਸਟ ਹੈ ਵੀ ਸਾਨੂੰ ਸਪੋਰਟ ਕਰਨ ਆਪਣਾ, ਜਿੱਥੇ ਵੀ ਕੋਈ ਉਹਨਾਂ ਦੇ ਕੋਈ ਡਾਊਟਫੁਲ ਚੀਜ਼ ਉਹਨਾਂ ਦੇ ਨੋਟਿਸ ਦੇ ਵਿੱਚ ਆਉਂਦੀ ਹੈ, 112 ਦੇ ਉੱਪਰ ਰਿਪੋਰਟ ਕਰਨ, ਮੇਰੇ ਪਰਸਨਲ ਨੰਬਰ ਦੇ ਉੱਪਰ ਵੀ ਰਿਪੋਰਟ ਕਰ ਸਕਦੇ ਨੇ, ਆਪਣਾ ਮੈਸੇਜ ਡ੍ਰੌਪ ਕਰ ਦੇਣ। ਜਿੱਥੇ ਵੀ ਕੋਈ ਆਪਣੇ ਆਸ-ਪਾਸ ਜਿਹੜੀ ਕੋਈ ਚੀਜ਼ ਖੜ੍ਹੀ ਹੈ, ਜਿਹੜੀ ਵੀ ਕੋਈ ਚੀਜ਼ ਡਾਊਟਫੁਲ ਲੱਗਦੀ ਹੈ, ਉਹਦੇ ਬਾਰੇ ਜ਼ਰੂਰ ਅਟੈਂਸ਼ਨ ਦੇਣ ਤੇ ਉਹਦੇ ਬਾਰੇ ਜ਼ਰੂਰ ਐਕਟ ਕਰਨ।
ਗਲਤ ਇਨਫੋਰਮੇਸ਼ਨ ਜਿਹੜੇ ਦਿੰਦੇ, ਉਹਨਾਂ ਨੂੰ ਕੀ ਮੈਸੇਜ ਹੈ ਜੀ?
ਮੈਂ ਤਾਂ ਉਮੀਦ ਕਰਦਾ ਵੀ ਸਾਡੇ ਨਾਲ ਸਾਰੇ ਸਾਥ ਦੇਣਗੇ, ਸਾਨੂੰ ਗਲਤ ਇਨਫੋਰਮੇਸ਼ਨ ਨਹੀਂ ਦੇਣਗੇ, ਸਹੀ ਇਨਫੋਰਮੇਸ਼ਨ ਹੀ ਦੇਣਗੇ।